ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Gurmehar boutique ਤੋਂ। Hope so you are very well, you are places. ਤੇ ਅੱਜ ਦੀ ਜੋ ਆਪਾਂ ਆਪਣੀ ਵੀਡੀਓ ਲੈ ਕੇ ਆਏ ਹਾਂ ਜੀ, ਉਹ ਲੈ ਕੇ ਆਏ ਹਾਂ ਵਰਕ ਵਾਲੇ ਸੂਟਾਂ ਦੀ। ਕੁਝ ਹਲਕੇ ਵਰਕ ਵਾਲੇ ਸੂਟ ਵੀ ਆਪਣੇ ਕੋਲੇ ਰੈਡੀ ਹੋਏ ਨੇਗੇ, ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ। ਤੇ ਕਿਉਂਕਿ ਸਾਰੇ party wear heavy heavy suit ready ਹੋ ਰਹੇ ਨੇਗੇ ਹੁਣ, ਤੁਹਾਨੂੰ ਪਤਾ ਹੀ ਹੈ ਮੈਰਿਜ ਵਗੈਰਾ ਲਈ ਹੈ ਨਾ, ਫੰਕਸ਼ਨ ਵਗੈਰਾ ਲਈ ਸਾਰੇ ਹੈਵੀ ਹੈਂਡ ਵਰਕ ਦੇ ਸੂਟ ਰੈਡੀ ਹੋ ਰਹੇ ਨੇ। ਤੇ ਹੁਣ ਇੱਕ ਇੱਕ ਮੈਰਿਜ ਦੇ ਵਿੱਚ ਫੰਕਸ਼ਨ ਕੁਝ ਜ਼ਿਆਦਾ ਹੀ ਹੋਣ ਲੱਗ ਗਏ, ਮਹਿੰਦੀ ਦਾ ਹੈ ਨਾ, ਹਲਦੀ ਦਾ, ਜਾਗੋ ਵਗੈਰਾ ਸਾਰੇ ਹੈ ਨਾ ਫੰਕਸ਼ਨ ਅੱਗੇ ਪਿੱਛੇ ਆਪਣੇ ਤਾਂ ਮਿਲਣੀਆਂ ਵਗੈਰਾ ਹੈ ਨਾ, ਸਾਰੇ ਫੰਕਸ਼ਨ ਕਾਫੀ ਹੁੰਦੇ ਨੇ, ਜਾਂ ਫਿਰ ਕੋਈ ਅਖੰਡ ਪਾਠ ਸਾਹਿਬ ਜਾਂ ਹਲਕੇ ਫੁਲਕੇ ਸੂਟ ਆਪਾਂ ਨੂੰ ਚਾਹੀਦੇ ਹੁੰਦੇ ਨੇ ਕਿੱਟੀ ਪਾਰਟੀਜ਼ ਵਗੈਰਾ ਵਾਸਤੇ। ਤੇ ਆਪਣੇ ਕੋਲੇ ਕੁਝ ਕੁ ਹਲਕੇ ਸੂਟ ਵੀ ਰੈਡੀ ਹੋਏ ਸੀਗੇ, ਜੋ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਇਹ ਲੋ ਪ੍ਰਾਈਸ ਦੇ ਨੇਗੇ, ਲੋ ਪ੍ਰਾਈਸ ਦੇ ਨੇ। ਜਿੱਦਾਂ ਜੇ ਤੁਸੀਂ ਇਹਨਾਂ ਨਾਲ ਦੁਪੱਟੇ ਵੀ ਰੈਡੀ ਕਰਵਾਓਗੇ ਤਾਂ ਵੀ ਤੁਹਾਡਾ ਇਹ ਸੂਟ ਹੈ ਜਿਹੜਾ ਦੋ ਹਜ਼ਾਰ ਰੁਪਏ ਦੇ ਵਿੱਚ ਰੈਡੀ ਹੋ ਜਾਊਗਾ ਵਿਦ ਦੁਪੱਟਾ, ਸੈਮੀ ਚਨੂਨ ਦਾ ਦੁਪੱਟਾ। ਬਟ ਇਹ ਵਿਦਆਊਟ ਦੁਪੱਟਾ ਨੇ, ਕਿਉਂਕਿ ਅਸੀਂ ਜਿਹੜਾ ਦੁਪੱਟਾ ਹੁੰਦਾ ਹੈਗਾ ਮੈਂ ਬਹੁਤ ਘੱਟ ਰੈਡੀ ਕਰਵਾਉਂਦੀ ਹੁੰਦੀ ਹਾਂ। ਇਹ ਨਾ ਮੈਂ ਕਸਟਮਰ ਤੇ ਛੱਡਦੀ ਹੁੰਦੀ ਹੈਗੀ, ਉਹਨਾਂ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈ, ਟੇਸਟ ਹੁੰਦਾ ਕਿ ਉਹ ਫੁੱਲ ਪਿਓਰ ਦਾ ਦੁਪੱਟਾ ਲਗਵਾ ਰਹੇ ਨੇ, ਸੈਮੀ ਦਾ ਲਗਵਾ ਰਹੇ ਨੇ। ਕਿਉਂਕਿ ਦੁਪੱਟਿਆਂ ਦੇ ਵਿੱਚ ਵੀ ਵੈਰਾਈਟੀ ਹੈ ਨਾ ਜੋ ਭੈਣੋ ਬਹੁਤ ਜ਼ਿਆਦਾ ਆ ਰਹੀ ਹੈਗੀ ਹੈ ਨਾ। ਚਨੂਨ ਚ ਆ ਰਹੀ ਹੈ, ਸ਼ਿਫੋਨ ਚ ਆ ਰਹੀ ਹੈ, ਬਰਬਰੀ ਚ ਆ ਰਹੀ ਹੈ, ਜੂਟ ਚ ਆ ਰਹੀ ਹੈ, ਬਹੁਤ ਜ਼ਿਆਦੀਆਂ ਵੈਰਾਈਟੀਆਂ ਨੇ ਹੈ ਨਾ। ਕਿੰਨੇ ਕੁ ਨਾਮ ਦੱਸਾਂਗੇ ਹੁਣ ਤੁਹਾਨੂੰ, ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਅਵੇਲੇਬਲ ਹੈ ਫੈਬਰਿਕ ਨੇਗੇ ਜੋ ਦੁਪੱਟਿਆਂ ਦੇ ਨੇ। ਇਸ ਲਈ ਮੈਂ ਦੁਪੱਟਾ ਤੁਹਾਡੇ ਤੇ ਛੱਡ ਦਿੰਦੀ ਹੁੰਦੀ ਹੈਗੀ, ਜਿਹੜਾ ਤੁਸੀਂ ਦੁਪੱਟਾ ਕਹੋਗੇ ਅਸੀਂ ਉਹਦੇ ਨਾਲ ਦਾ ਹੀ ਦੁਪੱਟਾ ਤੁਹਾਨੂੰ ਰੈਡੀ ਕਰਵਾ ਕੇ ਦਿੰਦੇ ਹਾਂ, ਤੇ ਉਸ ਹਿਸਾਬ ਨਾਲ ਆਪਣੇ ਪ੍ਰਾਈਜ਼ ਹੁੰਦੇ ਨੇ। ਬਾਕੀ ਹੁਣ ਕੋਈ ਸਿੰਗਲ ਕਲਰ ਦਾ ਲੈਣਾ ਪਸੰਦ ਕਰਦਾ, ਕੋਈ ਟਾਈ ਡਾਈ, ਇਸ ਲਈ ਆਪਾਂ ਉਸ ਹਿਸਾਬ ਨਾਲ ਦੁਪੱਟਾ ਰੈਡੀ ਕਰਵਾ ਦਿੰਦੇ ਹੁੰਦੇ ਹੈਗੇ। ਜਿਹੜਾ ਇਹ ਸੂਟ ਹੈ ਜੀ, ਇਹ ਚੈੱਕ ਜਿਓਰਜੈਟ ਦੇ ਵਿੱਚ ਹੈ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ, ਵਧੀਆ ਵਾਲੀ ਫੈਬਰਿਕ ਹੈ ਤੇ ਬਹੁਤ ਸੋਹਣਾ ਸੂਟ ਹੈ। ਸਾਰੇ ਸੂਟ ਦੇ ਵਿੱਚ ਇੱਦਾਂ ਬੂਟੀ ਆਊਗੀ, ਪੂਰੇ ਸੂਟ ਦੇ ਵਿੱਚ ਇੱਦਾਂ ਬੂਟੀ ਆਊਗੀ, ਤੇ ਇਹਦੀ ਬਾਜੂ ਦੇ ਵਿੱਚ ਵੀ ਪੰਜ ਪੰਜ ਛੇ ਛੇ ਬੂਟੀਆਂ ਆਉਣਗੀਆਂ। ਭੈਣਾਂ ਕਈ ਵਾਰ ਕਹਿੰਦੇ ਨੇ ਬਾਜੂ ਦੀ ਮੈਨੂੰ ਪਿੱਕ ਸੈਂਡ ਕਰ ਦਿਓ, ਹੈ ਨਾ। ਨਾਲ ਨਾਲ ਬਾਜੂ ਤੇ ਵੀ ਵਰਕ ਹੋਊਗਾ ਇਹਦਾ, ਪੰਜ ਪੰਜ ਬੂਟੀਆਂ ਬਾਜੂ ਦੇ ਉੱਤੇ ਆਉਣਗੀਆਂ। ਲਾਈਟ ਸਕਿਨ ਲਵੈਂਡਰ ਜਿਹਾ ਸ਼ੇਡ ਹੈ, ਲਵੈਂਡਰ ਜਿਹੀ ਸ਼ੇਡ ਦੇ ਰਿਹਾ ਹੈਗਾ, ਬਟ ਸਕਿਨ ਜਿਹਾ ਸ਼ੇਡ ਹੈਗਾ। ਜਿਹੜਾ ਇਹ ਸੂਟ ਹੈ ਜੀ, ਇਹ ਚੌਦਾਂ ਸੌ ਰੁਪਏ ਦਾ ਸੂਟ ਹੈ, ਓਨਲੀ ਚੌਦਾਂ ਸੌ ਦਾ ਸੂਟ ਹੈਗਾ ਇਹ ਚੌਦਾਂ ਸੌ ਦਾ। ਤਾਂ ਹੀ ਮੈਂ ਤੁਹਾਨੂੰ ਇਹ ਕਹਿ ਰਹੀ ਹੈਗੀ ਵੀ ਜੇ ਤੁਸੀਂ ਦੁਪੱਟਾ ਤਿਆਰ ਕਰਵਾਓਗੇ, ਹਲਕੀ ਫੁਲਕੀ ਨਾਲ ਦੀ ਆਪਾਂ ਲੇਸ ਵੀ ਦੇਵਾਂਗੇ, ਤਾਂ ਦੋ ਹਜ਼ਾਰ ਰੁਪਏ ਦੇ ਵਿੱਚ ਸੂਟ ਤੁਹਾਡਾ ਰੈਡੀ ਹੋ ਜਾਊਗਾ। ਤੇ ਜੇ ਤੁਸੀਂ ਇੱਦਾਂ ਹੀ ਐਜ਼ it is ਲੈਣਾ ਚਾਹੁੰਦੇ ਹੋ ਤਾਂ ਇੱਦਾਂ ਵੀ ਲੈ ਸਕਦੇ ਹੋ ਤੁਸੀਂ। ਜੇ ਤੁਸੀਂ ਟਾਈ ਡਾਈ ਵਗੈਰਾ ਜਾਂ ਪਿਓਰ ਦਾ ਦੁਪੱਟਾ, ਤਾਂ ਉਹਨਾਂ ਦਾ ਰੇਟ ਦੇਖੋ ਹਾਈ ਹੁੰਦਾ ਹੀ ਹੁੰਦਾ ਹੈਗਾ।
ਤੇ ਫਸਟ ਸੂਟ ਆਪਣਾ ਇਹ ਰਿਹਾ ਜੀ। ਅੱਜ ਮੈਂ ਤੁਹਾਨੂੰ ਹਲਕੇ ਸੂਟ ਹੀ ਦਿਖਾਉਂਗੀ ਸਾਰੇ, ਕਿਉਂਕਿ ਹੈਵੀ ਸੂਟ ਆਪਾਂ ਡੇਲੀ ਦਿਖਾਉਂਦੇ ਆ। ਕਈ ਭੈਣਾਂ ਦੇ ਮੈਸੇਜ ਆ ਰਹੇ ਨੇਗੇ ਵੀ ਤੁਸੀਂ ਸਾਨੂੰ ਹਲਕੇ ਸੂਟ ਵੀ ਦਿਖਾਓ, ਹੈਂਡ ਵਰਕ ਤੋਂ ਹਟ ਕੇ ਮਸ਼ੀਨ ਵਰਕ ਦੇ ਸੂਟ। ਇਹ ਵੀ ਬੂਟੀ ਵਾਲਾ ਸੂਟ ਹੈ ਜੀ, ਐਦਾਂ ਹੀ ਸੇਮ ਸੂਟ ਹੈ ਜੀ, ਬੂਟੀ ਵਾਲਾ, ਸੇਮ ਬੂਟੀ ਬਣੀ ਹੋਈ ਹੈ। ਇਹਦੇ ਵਿੱਚ ਥੋੜਾ ਜਿਹਾ ਲਾਈਟ ਸ਼ੇਡ ਆ ਰਿਹਾ, ਬਟ ਇਹ ਬਹੁਤ ਹੀ ਪਿਆਰਾ ਜਿਹਾ ਮੈਂਗੋ ਸ਼ੇਡ ਹੈ। ਐਦਾਂ ਹੀ ਇਹਦੇ ਵਿੱਚ ਪੂਰੇ ਫਰੰਟ ਦੇ ਵਿੱਚ ਬੂਟੀ ਆਊਗੀ। ਮੈਂ ਖੁਦ ਹੀ ਵੀਡੀਓ ਬਣਾ ਰਹੀ ਹਾਂ, ਖੁਦ ਹੀ ਤੁਹਾਨੂੰ ਦਿਖਾ ਰਹੀ ਹਾਂ, ਇਸ ਲਈ ਮੈਨੂੰ ਪੂਰਾ ਖੋਲ ਕੇ ਦਿਖਾਉਣਾ ਥੋੜਾ ਜਿਹਾ ਮੁਸ਼ਕਲ ਹੈ। ਤੇ ਐਦਾਂ ਇਹਦੀ ਸਲੀਵਸ ਦੇ ਉੱਤੇ ਬੂਟੀ ਆਊਗੀ। ਇਹ ਜੋਰਜੱਟ ਪਲੇਨ ਦੇ ਵਿੱਚ ਹੈ, ਫੈਬਰਿਕ ਫਾਈਨ ਵਾਲਾ ਰਹੂਗਾ। ਫੈਬਰਿਕ ਹੈ ਜਿਹੜਾ ਉਹ ਬਹੁਤ ਹੀ ਜ਼ਿਆਦਾ ਫਾਈਨ ਵਾਲਾ ਰਹੂਗਾ। ਫੈਬਰਿਕ ਬਹੁਤ ਵਧੀਆ ਹੈਗਾ, ਜੋਰਜੱਟ ਫੈਬਰਿਕ ਹੈ ਇਹ ਵੀ। ਤੇ ਇਹਦਾ ਪ੍ਰਾਈਜ਼ ਵੀ ਸੇਮ ਹੀ ਰਹੂਗਾ। ਪ੍ਰਾਈਜ਼ ਇਹਨਾਂ ਦੇ ਸੇਮ ਰਹਿਣਗੇ ਚੌਦਾਂ ਸੌ ਰੁਪਏ। ਤੇ ਮੈਂ ਪ੍ਰਾਈਜ਼ ਅਲੱਗ-ਅਲੱਗ ਦੱਸੀ ਜਾਊਂਗੀ ਜੀ, ਸਾਰਿਆਂ ਦੇ ਚੌਦਾਂ ਸੌ ਨਹੀਂ ਹੈਗੇ, ਵੱਧ ਘੱਟ ਵੀ ਨੇਗੇ। ਤੇ ਇਸ ਲਈ ਮੈਂ ਤੁਹਾਨੂੰ ਦੱਸਦੀ ਰਹੂੰਗੀ ਨਾਲ ਹੁੰਦੇ ਹੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਜੋ ਇਹ ਸੂਟ ਹੈਗਾ ਜੀ, ਇਹ ਮਸ਼ਲੀਨ ਦੇ ਉੱਤੇ ਹੈ। ਅਪ ਇਹ ਹੈ ਤਾਂ ਜੀ ਮਸ਼ਲੀਨ ਵੀ ਨਹੀਂ ਕਹਿ ਸਕਦੇ ਹੈਗੇ ਆਪਾਂ, ਇਹ ਮਲ ਕਾਟਨ ਜਾਂ ਹੈ ਨਾ, ਇੱਕ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਇਹ। ਮਸ਼ਲੀਨ ਤੋਂ ਤਾਂ ਥੋੜਾ ਜਿਹਾ ਹਟ ਕੇ ਸਿੰਥੈਟਿਕ ਹੈ ਮਸਲੀਨ ਤੋਂ, ਮਸਲੀਨ ਥੋੜੀ ਹਲਕੀ ਹੁੰਦੀ ਹੈਗੀ ਹੈ ਨਾ, ਤੇ ਕਾਟਨ ਵੀ ਨਹੀਂ ਹੈਗਾ ਇਹ। ਫੈਬਰਿਕ ਬਹੁਤ ਵਧੀਆ ਹੈਗਾ, ਥੋੜਾ ਜਿਹਾ ਸ਼ਾਈਨਿੰਗ ਜੀ ਵਾਲਾ ਫੈਬਰਿਕ ਹੈ, ਬਹੁਤ ਵਧੀਆ ਹੈਗਾ। ਇਹ ਦੋਨੋਂ ਸੀਜ਼ਨ 'ਚ ਪੈ ਸਕਦਾ, ਜਿਵੇਂ ਹੁਣ ਵੀ ਪੈ ਸਕਦਾ ਹੈਗਾ ਤੇ ਇਹ ਗਰਮੀ 'ਚ ਵੀ ਪੈ ਸਕਦਾ। ਬਟ ਇਹਦੇ ਲਾਈਨਿੰਗ ਜ਼ਰੂਰ ਮੈਨੂੰ ਲੱਗਦਾ ਲੱਗੂਗੀ, ਸ਼ਰਟ ਤੇ ਤਾਂ ਜ਼ਰੂਰ ਲੱਗੂਗੀ, ਬਾਟਮ ਤੇ ਤੁਹਾਡੀ ਆਪਣੀ ਚੁਆਇਸ ਹੈਗੀ। ਇਹ ਐਦਾਂ ਸੈਂਟਰ ਪੈਨਲ ਜਾ ਰਹੇ ਨੇ, ਬੜੀ ਪਿਆਰਾ ਵਰਕ ਹੋਇਆ ਹੋਇਆ, ਇੱਕ ਬੰਚਸ ਦਿੱਤਾ ਹੋਇਆ। ਤੇ ਜਿਹੜਾ ਇਹਦਾ ਆਪਣਾ ਬਾਜੂ ਹੈ, ਬਾਜੂ ਦੇ ਉੱਤੇ ਐਦਾਂ ਵਰਕ ਆਊਗਾ। ਬਹੁਤ ਹੀ ਪਿਆਰਾ ਅਨੀਅਨ ਜਿਹਾ ਸ਼ੇਡ ਹੈਗਾ ਤੇ ਇਹਦਾ ਪ੍ਰਾਈਜ਼ ਵੀ ਸੇਮ ਹੀ ਰਹੂਗਾ। ਇਹਨਾਂ ਦੇ ਪ੍ਰਾਈਜ਼ ਵੱਧ ਘੱਟ ਸੀਗੇ ਜੀ, ਆਪਾਂ ਨੇ ਸੇਮ ਪ੍ਰਾਈਜ਼ ਕੱਢਤੇ ਇਹਨਾਂ ਦੇ। ਇਹਨਾਂ ਦੇ ਪ੍ਰਾਈਜ਼ ਜਿਹੜੇ ਆਪਾਂ ਨੇ ਸੇਮ ਹੀ ਕੱਢਤੇ। ਇਹ ਵੀ ਚੌਦਾਂ ਸੌ ਦੇ ਹੈਗੇ, ਵਿਦਆਊਟ ਦੁਪੱਟਾ ਨੇ। ਜੋ ਦੁਪੱਟੇ ਨਾਲ ਹੋਊਗਾ ਉਹ ਮੈਂ ਤੁਹਾਨੂੰ ਦੱਸ ਦੂੰਗੀ, ਜੋ ਤੁਹਾਨੂੰ ਦੁਪੱਟੇ ਨਾਲ ਹੋਊਗਾ। ਤੇ ਇੱਕ ਦੋ ਸੂਟ ਮੈਂ ਇਦਾਂ ਦੇ ਦਿਖਾ। ਇਹ ਦੇਖੋ ਜੀ ਆਪਣਾ, ਇਹ ਨਾ ਆਪਣਾ ਬੰਬਰ ਦੇ ਵਿੱਚ ਹੈ, ਜੋਰਜੱਟ ਬੰਬਰ ਦੇ ਵਿੱਚ ਹੈਗਾ। ਇਹਦੇ ਉੱਤੇ ਇੰਬੋਡਰੀ ਹੋਈ ਹੋਈ ਹੈਗੀ, ਲੈਮਨ ਸ਼ੇਡ ਹੈਗਾ, ਬੜਾ ਪਿਆਰਾ। ਬੰਬਰ ਦੀ ਹੀ ਬਾਟਮ ਹੈ ਇਹਦੇ ਨਾਲ ਤੇ ਬਹੁਤ ਹੀ ਪਿਆਰਾ ਸ਼ੇਡ ਹੈਗਾ ਇਹ ਆਪਣਾ। ਇਹਦਾ ਪ੍ਰਾਈਜ਼ ਵੀ ਚੌਦਾਂ ਸੌ ਰੁਪਿਆ ਹੀ ਹੋਊਗਾ। ਇਹਦੇ ਵਿੱਚ ਦੋ ਕਲਰ ਅਵੇਲੇਬਲ ਨੇਗੇ। ਇਹ ਸੂਟ ਆਪਣੇ ਬਹੁਤ ਜ਼ਿਆਦਾ ਹੈ ਨਾ ਡਿਮਾਂਡ ਤੇ ਰਹੇ ਸੀਗੇ ਬਹੁਤ ਜ਼ਿਆਦਾ, ਹੁਣ ਇਹ ਫੈਬਰਿਕ ਦੁਬਾਰਾ ਨਹੀਂ ਮਿਲ ਰਿਹਾ। ਇਹਦੇ ਵਿੱਚ ਆਪਣੇ ਕੋਲੇ ਸੋਲੋ ਪੀਸ ਹੀ ਸੀਗੇ ਦੋ, ਇਹ ਜੋ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਇਹ ਵੀ ਸੇਮ ਹੀ ਹੈਗਾ ਤੇ ਬਹੁਤ ਹੀ ਸੋਹਣੀਆਂ ਬਾਟਮਸ ਨੇ। ਇਹ ਬੈਂਬਰ ਤੇ ਨਹੀਂ ਹੈਗਾ, ਇਹ ਬੈਂਬਰ ਤੇ ਸੀ। ਇਹਦਾ ਜਿਹੜਾ ਫੈਬਰਿਕ ਸ਼ਰਟ ਦਾ, ਇਹ ਬੈਂਬਰ ਜੋਰਜੱਟ ਦਾ ਰਹੂਗਾ ਤੇ ਜਿਹੜੀ ਇਹਦੀ ਬਾਟਮ ਹੈਗੀ, ਇਹ ਮਸ਼ਲੀਨ ਦੀ ਬਾਟਮ ਰਹੂਗੀ, ਇਹਦੇ ਨਾਲ ਮਸ਼ਲੀਨ ਦੀ ਬਾਟਮ ਰਹੂਗੀ। ਬਹੁਤ ਹੀ ਵਧੀਆ ਫੈਬਰਿਕ ਹੈ ਤੇ ਪਿਆਰੇ ਪਿਆਰੇ ਕਲਰ ਨੇ ਮੈਰਿਜ ਵਗੈਰਾ ਵਾਸਤੇ। ਕੁਛ ਹਟ ਕੇ ਵੀ ਚਾਹੀਦੇ ਹੁੰਦੇ ਨੇ ਜੀ, ਕਈ ਵਾਰ ਆਪਾਂ ਨੂੰ ਸਾਰੇ ਹੈਵੀ ਵੀ ਨਹੀਂ ਚਾਹੀਦੇ ਹੁੰਦੇ ਹੈਗੇ ਤੇ ਆਪਾਂ ਹਲਕੇ ਫੁਲਕੇ ਸੂਟ ਜਿਵੇਂ ਗੁਰਦੁਆਰਾ ਸਾਹਿਬ ਜਾਣ ਵਾਸਤੇ, ਕੋਈ ਪਾਰਟੀ ਅਖੰਡ ਪਾਠ ਸਾਹਿਬ ਵਾਸਤੇ ਹੈ ਨਾ, ਕਿਸੇ ਦੇ ਘਰ ਜਾਣਾ ਹੈਗਾ ਆਪਾਂ ਨੇ ਛੋਟੇ ਮੋਟੇ ਫੰਕਸ਼ਨ ਦੇ ਲਈ। ਸਾਡੇ ਤਾਂ ਜੀ ਗੀਤ ਗਾਣ ਵੀ ਜਾਂਦੀਆਂ ਨੇਗੀਆਂ ਭੈਣਾਂ, ਹੈ ਨਾ, ਐਦਾਂ ਆਪਾਂ ਤਿਆਰ ਹੋ ਕੇ ਜਾਂਦੇ ਆਂਗੇ। ਸੋਹਣੇ ਸੋਹਣੇ ਇੱਦਾਂ ਦੇ ਹਲਕੇ ਹਲਕੇ ਸੂਟ ਵੀ ਆਪਾਂ ਜਾਂਦੇ ਹੈਗੇ। ਮੈਨੂੰ ਥੋੜ੍ਹੇ ਜਿਹੇ ਦਿਖਾਣੇ ਥੋੜ੍ਹੀ ਮੁਸ਼ਕਿਲ ਹੋ ਰਹੇ ਨੇ, ਸੌਰੀ, ਇਸ ਗੱਲ ਨੂੰ ਇਗਨੋਰ ਕਰਿਓ। ਮੈਂ ਖੁਦ ਹੀ ਵੀਡੀਓ ਬਣਾ ਰਹੀ ਹਾਂ ਅਤੇ ਖੁਦ ਹੀ ਤੁਹਾਨੂੰ ਦਿਖਾ ਰਹੀ ਹੈਗੀ। ਅਤੇ ਇਹ ਐਦਾਂ ਇਹ ਮਸ਼ਲੀਨ ਦੇ ਵਿੱਚ ਹੈ, ਇਹ ਮਸ਼ਲੀਨ ਦੇ ਵਿੱਚ ਲਵੈਂਡਰ ਸ਼ੇਡ ਹੈ। ਐਦਾਂ ਇਹ ਨਾ ਵਿਚਾਲੋਂ ਸ਼ੁਰੂ ਹੋਊਗਾ, ਘੇਰੇ ਤੋਂ ਨਹੀਂ ਸ਼ੁਰੂ ਹੁੰਦਾ, ਘੇਰਾ ਨੀਚੇ ਪਲੇਨ ਰਹਿ ਕੇ ਐਦਾਂ ਇਹ ਧੁਰ ਤੱਕ ਜਾਊਗਾ, ਐਦਾਂ ਉੱਤੇ ਤੱਕ ਜਾਊਗਾ। ਇਹ ਬੜਾ ਹੀ ਪਿਆਰਾ ਇਹ ਬਣਿਆ ਹੋਇਆ ਤੇ ਇਹਦੀਆਂ ਸਲੀਵਸ ਰਹਿਣਗੀਆਂ, ਇਹਦੀਆਂ ਸਲੀਵਸ ਰਹਿਣਗੀਆਂ ਤੇ ਇਹ ਲਵੈਂਡਰ ਕਲਰ ਦਾ ਹੈਗਾ। ਸੇਮ ਹੀ ਪ੍ਰਾਈਜ਼ ਇਹਦਾ ਦੇ ਰਹੇ ਹਾਂ ਜੀ ਆਪਾਂ, ਚੌਦਾਂ ਸੌ ਰੁਪਏ। ਛੇ ਮੀਟਰ ਫੈਬਰਿਕ ਰਹੂਗਾ ਜੀ, ਇਹਦੇ ਦੋ ਪੀਸ ਨੇਗੇ ਤਿੰਨ ਤਿੰਨ ਮੀਟਰ ਦੇ, ਛੇ ਮੀਟਰ ਫੈਬਰਿਕ ਰਹੂਗਾ। ਇਹ ਵੀ ਸੇਮ ਹੀ ਆਪਾਂ ਪ੍ਰਾਈਜ਼ ਦੇ ਰਹੇ ਹਾਂਗੇ ਤੁਹਾਨੂੰ। ਤੇ ਉਸ ਤੋਂ ਬਾਅਦ ਆਪਣਾ ਇੱਕ ਹੋਰ ਸੂਟ ਹੈ ਜੀ, ਇੱਕ ਸੂਟ ਹੋਰ ਹੈ ਆਪਣੇ ਕੋਲੇ, ਇਹ ਵੀ ਜੋਰਜੱਟ ਤੇ ਹੈ। ਬੜਾ ਹੀ ਪਿਆਰਾ ਸੂਟ ਹੈਗਾ ਇਹ। ਇਹ ਇੱਦਾਂ ਕਾਰਨਰ ਦੇ ਉੱਤੇ ਵਰਕ ਆਊਗਾ ਜੀ, ਇਹ ਇਸ ਕਾਰਨਰ ਤੇ ਆਊਗਾ ਤੇ ਦੂਜੇ ਕਾਰਨਰ ਤੇ ਵੀ ਇੱਦਾਂ ਹੀ ਵਰਕ ਆਊਗਾ, ਦੋਨੋਂ ਕਾਰਨਰ ਤੇ ਇੱਦਾਂ ਵਰਕ ਆਊਗਾ, ਦੇਖ ਸਕਦੇ ਹੋ ਤੁਸੀਂ। ਲੈਮਨ ਆਫ ਵਾਈਟ ਲੈਮਨ ਜਿਹਾ ਸੂਟ ਹੈਗਾ, ਰੈੱਡ ਕਲਰ ਨਾਲ ਤੇ ਗ੍ਰੀਨ ਨਾਲ ਆਫ ਵਾਈਟ ਨਾਲ ਐਮਬੋਡਰੀ ਕੀਤੀ ਹੋਈ ਹੈ ਤੇ ਬਾਹਾਂ ਦੇ ਉੱਤੇ ਵੀ ਇੱਦਾਂ ਹੈਵੀ ਵਰਕ ਆਊਗਾ। ਇਹਨੂੰ ਤੁਸੀਂ ਪੌਂਚਿਆਂ ਤੇ ਵੀ ਲੈ ਸਕਦੇ ਹੋ ਜੇ ਬਾਹਾਂ ਤੇ ਲੈਸ ਵਗੈਰਾ ਲਗਾਉਣੀ ਹੈ, ਨਹੀਂ ਤਾਂ ਇਹ ਬਾਹਾਂ ਦਾ ਬਾਜੂ ਦਾ ਵਰਕ ਕੀਤਾ ਹੋਇਆ ਹੈਗਾ। ਇਹਦਾ ਪ੍ਰਾਈਜ਼ ਵੀ ਚੌਦਾਂ ਸੌ ਰੁਪਇਆ ਹੀ ਰਹੂਗਾ। ਆਪਾਂ ਸਾਰੇ ਸੂਟ ਇੱਕੋ ਹੀ ਪ੍ਰਾਈਜ਼ ਦੇ ਕੱਢਤੇ। ਇਹਦੇ ਨਾਲ ਨਾ ਇੱਕ ਆਪਣੇ ਕੋਲੇ ਮੈਂ ਤੁਹਾਨੂੰ ਹੋਰ ਦੱਸ ਰਹੀ ਹੈਗੀ, ਇੱਕ ਆਪਣੇ ਕੋਲੇ ਨਾ ਜੋਰਜੱਟ ਦੇ ਉੱਤੇ ਇੱਕ ਇੱਦਾਂ ਆਪਣੇ ਕੋਲੇ ਬਾਂਦਨੀ 'ਚ ਪ੍ਰਿੰਟ ਹੈਗਾ। ਜੇ ਤੁਸੀਂ ਇਹਦੇ ਨਾਲ ਦੁਪੱਟਾ ਲੈ ਕੇ ਇਹਨੂੰ ਡਿਜ਼ਾਈਨਰ ਜਿਹਾ ਸੂਟ ਬਣਾਉਣਾ ਚਾਹੁੰਦੇ ਹੋ, ਦੇਖੋ ਫੇਰ ਇਹ ਆਪਾਂ ਸਾਢੇ ਸੋਲਾਂ, ਸਤਾਰਾਂ ਸੌ, ਸਤਾਰਾਂ ਸੌ ਰੁਪਏ ਦੇ ਵਿੱਚ ਦੇਵਾਂਗੇ। ਤਿੰਨ ਸੌ ਦਾ ਆਪਾਂ ਇਹ ਦੁਪੱਟਾ ਲਾਵਾਂਗੇ। ਅਤੇ ਇਹਨੂੰ ਨਾ ਆਪਾਂ ਦੁਪੱਟੇ ਨੂੰ, ਜਿੱਦਾਂ ਇਹ ਹੈ ਤਾਂ ਸੂਟ ਹੈ ਜੋਰਜੱਟ ਦਾ, ਬਟ ਇਹ ਦੁਪੱਟੇ 'ਚ ਯੂਜ ਹੋ ਸਕਦਾ ਹੈਗਾ। ਜੋਰਜੱਟ ਦੇ ਦੁਪੱਟੇ ਆਪਾਂ ਲੈਂਦੇ ਹੈਗੇ, ਹਲਕਾ ਫੈਬਰਿਕ ਹੈ ਅਤੇ ਇਹਦੇ 'ਤੇ ਆਪਾਂ ਤੁਹਾਨੂੰ ਪੀਕੋ ਵਗੈਰਾ ਕਰਵਾ ਕੇ ਦੇਵਾਂਗੇ। ਲੇਸ ਵਗੈਰਾ ਤਾਂ ਅਲੱਗ ਫਿਨਿਸ਼, ਜੇ ਫਿਨਿਸ਼ਿੰਗ ਦਵਾਉਣੀ ਹੈ ਤੁਸੀਂ ਉਹ ਅਲੱਗ ਤੋਂ ਪੇਮੈਂਟ ਹੋਊਗੀ। ਤਾਂ ਆਪਾਂ ਚੌਦਾਂ ਸੌ ਦਾ ਸੂਟ ਹੈ ਤਾਂ ਇਹ ਸਾਢੇ ਸੋਲਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਦੇ ਦਾਂਗੇ। ਚਲੋ ਹੁਣ ਸਾਢੇ ਸੋਲਾਂ ਸੌ 'ਚ ਹੀ ਕਹਿ ਤਾ ਜੀ, ਸਾਢੇ ਸੋਲਾਂ ਸੌ 'ਚ ਹੀ ਤੁਹਾਨੂੰ ਇਹ ਸੂਟ ਅਸੀਂ ਦੇ ਦਾਂਗੇ, ਸ਼ਿਪਿੰਗ ਐਕਸਟਰਾ ਰਹੂਗੀ। ਇਹ ਜੇ ਵਿਦ ਦੁਪੱਟਾ ਲੈਣਾ, ਜੇ ਤੁਸੀਂ ਦੁਪੱਟੇ ਤੋਂ ਬਿਨਾਂ ਲੈਣਾ ਤਾਂ ਇਹ ਚੌਦਾਂ ਸੌ ਦਾ ਸੂਟ ਹੈ। ਮੈਂ ਸਾਰੇ ਅੱਜ ਇੱਕੋ ਹੀ ਰੇਟ ਦੇ ਵਿੱਚ ਕੱਢਤੇ ਜੀ। ਸੂਟ ਬੜੇ ਪਿਆਰੇ ਨੇਗੇ, ਕੋਈ ਵੀ ਛੱਡਣ ਵਾਲਾ ਸੂਟ ਨਹੀਂ ਹੈਗਾ।
ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਕਰੇਪ ਦਾ, ਨੈਚੁਰਲ ਕਰੇਪ ਦਾ ਸੂਟ ਰਹੂਗਾ। ਇਹ ਥੋੜ੍ਹਾ ਘੇਰਾ ਵੱਡਾ ਹੈ ਜੀ ਆਪਣਾ। ਇਹ ਜਿੱਦਾਂ ਕਿਸੇ ਸਿਆਣੇ ਜੇ ਨੇ ਪਾਣਾ, ਮੰਮੀ ਨੇ। ਬਾਕੀ ਜੇ ਤੁਸੀਂ ਹੈ ਨਾ ਕਟਵਾਉਣਾ ਚਾਹੁੰਦੇ ਹੋ ਤਾਂ ਇਹ ਕੱਟ ਸਕਦੇ ਨੇ ਬੰਚਸ। ਇਹਦਾ ਘੇਰਾ ਥੋੜ੍ਹਾ ਵੱਡਾ ਕੀਤਾ ਹੋਇਆ ਹੈਗਾ, ਇਹਦਾ ਉੱਤੇ ਵੀ ਵੇਲ ਹੈ, ਹੈਵੀ ਵਰਕ ਹੈ, ਨੀਚੇ ਵੀ ਵੇਲ ਹੈ ਤੇ ਵਿੱਚ ਬੰਚਸ ਬਣੇ ਹੋਏ ਨੇਗੇ। ਇਹ ਨੈਚੁਰਲ ਕਰੇਪ ਦੇ ਉੱਤੇ ਸੂਟ ਬਣਿਆ ਹੋਇਆ ਹੈਗਾ ਤੇ ਇਹ ਇਹਦੀ ਬਾਜੂ ਦੀ ਬੇਲ ਰਹੂਗੀ। ਤੇ ਇਹਦਾ ਜਿਹੜਾ ਪ੍ਰਾਈਜ਼ ਰਹੂਗਾ ਜੀ, ਇਹ ਰਹੂਗਾ ਜੀ ਸਤਾਰਾਂ ਸੌ ਰੁਪਏ ਵਿਦਆਊਟ ਦੁਪੱਟਾ, ਸਤਾਰਾਂ ਸੌ ਰੁਪਏ ਦਾ ਪ੍ਰਾਈਜ਼ ਰਹੂਗਾ। ਧਿਆਨ ਨਾਲ ਸੁਣ ਲਿਆ ਕਰੋ ਭੈਣੋ ਵੀ, ਕਿਉਂਕਿ ਸਾਰਿਆਂ ਦਾ ਚੌਦਾਂ ਸੌ ਨਹੀਂ ਹੈਗਾ। ਮੈਂ ਇਹ ਸਾਰੇ ਚੌਦਾਂ ਚੌਦਾਂ ਸੌ ਦੇ ਤੁਹਾਨੂੰ ਦੱਸੇ ਨੇ, ਇਹ ਸਤਾਰਾਂ ਸੌ ਦਾ ਹੈਗਾ ਤੇ ਵਿਦਆਊਟ ਦੁਪੱਟਾ, ਕਿਉਂਕਿ ਇਹਦਾ ਜਿਹੜਾ ਫੈਬਰਿਕ ਹੈ ਉਹ ਕਰੇਪ ਦਾ ਆ ਗਿਆ। ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣਾ ਸੂਟ, ਇਹ ਵੀ ਜੋਰਜੱਟ ਤੇ ਹੈ, ਬੜਾ ਹੀ ਪਿਆਰਾ ਸੂਟ ਹੈ ਤੇ ਇਹਦੇ ਨਾਲ ਆਪਾਂ ਦੁਪੱਟਾ ਵੀ ਰੈਡੀ ਕਰਵਾਇਆ ਹੋਇਆ। ਸੂਟ ਬਹੁਤ ਸੋਹਣਾ ਹੈਗਾ ਇਹ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਤੇ ਇਹ ਸੂਟ ਦੇਖੋ ਜੀ, ਇਹਦੇ ਵਿੱਚ ਕਲਰ ਤਾਂ ਬਹੁਤ ਜ਼ਿਆਦਾ ਚੇਂਜ ਆ ਰਿਹਾ ਜੀ ਇਹਦਾ ਇਹਦਾ ਕਲਰ ਬਹੁਤ ਜ਼ਿਆਦਾ ਚੇਂਜ ਆ ਰਿਹਾ ਹੈਗਾ। ਇਹ ਨਾ ਐਦਾਂ ਦਾ ਗ੍ਰੀਨ ਕਲਰ ਹੈਗਾ, ਇਹ ਸ਼ੇਡ ਹੈ ਇਹਦਾ, ਸੇਮ ਆ ਰਿਹਾ ਹੁਣ ਇਹ ਕਲਰ ਆ ਰਿਹਾ। ਇਹਦੀ ਨੈਕ ਦੇ ਉੱਤੇ ਆਊਗਾ ਐਦਾਂ ਤੇ ਇਹਦੇ ਘੇਰੇ ਦੇ ਉੱਤੇ ਵਰਕ ਆਊਗਾ, ਚਾਕ ਘੇਰਾ, ਤੇ ਇਹਦੀ ਬਾਜੂ ਨੇਗੀਆਂ ਜਿਹੜੀਆਂ ਉਹ ਹੈਵੀ ਆਉਣਗੀਆਂ, ਬਾਜੂ ਇਹਦੀਆਂ ਹੈਵੀ ਆਉਣਗੀਆਂ। ਜੋਰਜੱਟ ਬੇਸ ਦੇ ਉੱਤੇ ਹੀ, ਫਾਈਨ ਵਾਲੀ ਜੋਰਜੱਟ ਹੈ, ਉਹਦੇ ਉੱਤੇ ਇਹ ਬਣਿਆ ਹੋਇਆ। ਪਿੰਕ ਕਲਰ ਨਾਲ ਇਹਦੇ ਤੇ ਐਮਬੋਡਰੀ ਕੀਤੀ ਹੋਈ ਹੈਗੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਪਾਕਿਸਤਾਨੀ ਜਿਹੀ ਲੁੱਕ। ਤੇ ਮੈਂ ਇਹਦੀ ਜਿਹੜਾ ਮੇਜਰਮੈਂਟ ਹੈ ਉਹ ਵੀ ਦੱਸ ਦਿੰਦੀ ਹਾਂ। ਇਹ ਬਾਈ ਘੇਰਾ ਹੋਊਗਾ, ਬਾਈ ਘੇਰਾ ਹੋਊਗਾ, ਬਾਈ ਤੇਈ ਘੇਰਾ ਹੋ ਸਕਦਾ ਇਹਦਾ। ਬਾਕੀ ਜੇ ਹੈ ਨਾ ਹੁਣ ਤਾਂ ਸਟੀਚਿੰਗ ਦੇ ਵਿੱਚ ਆਪਾਂ ਵਿੱਚ ਪਿੰਟੈਕਸ ਵਗੈਰਾ ਪਵਾ ਕੇ ਇਹਨੂੰ ਘਟਾ ਵਧਾ ਸਕਦੇ ਹੁੰਦੇ ਹੈਗੇ। ਜਿਹੜੀ ਇਹਦੀ ਲੈਂਥ ਹੈਗੀ ਉਹ ਪੰਤਾਲੀ ਤੱਕ ਕਰ ਸਕਦੇ ਹਾਂ, ਤਰਤਾਲੀ ਤੋਂ ਲੈ ਕੇ ਪੰਤਾਲੀ ਤੱਕ ਕਰ ਸਕਦੇ ਹਾਂ। ਤੇ ਇਹਦੇ ਨਾਲ ਆਪਾਂ ਨੇ ਸੈਮੀ ਚਨੂਨ ਦਾ ਕਮਲ ਦਾ ਦੁਪੱਟਾ ਡਾਈ ਕਰਵਾਇਆ ਹੋਇਆ, ਬਹੁਤ ਹੀ ਵਧੀਆ ਵਾਲਾ ਦੁਪੱਟਾ ਹੈਗਾ, ਬਹੁਤ ਜ਼ਿਆਦਾ ਸੋਹਣਾ ਸ਼ਾਈਨਿੰਗ ਵਾਲਾ। ਤੇ ਇਹਦੇ ਨਾਲ ਆਪਾਂ ਨੇ ਲੇਸ ਵੀ ਦਿੱਤੀ ਹੋਈ ਹੈ। ਜਿਹੜਾ ਇਹ ਸੂਟ ਦਾ ਪ੍ਰਾਈਜ਼ ਰਹੂਗਾ ਉਹ ਰਹੂਗਾ ਜੀ ਪੱਚੀ ਸੌ ਰੁਪਇਆ, ਪੱਚੀ ਸੌ ਇਹ ਸੂਟ ਦਾ ਪ੍ਰਾਈਜ਼ ਰਹੂਗਾ। ਇਹ ਤੁਸੀਂ ਧਿਆਨ ਨਾਲ ਸੁਣ ਲਓ, ਇਹਦਾ ਪ੍ਰਾਈਜ਼ ਰਹੂਗਾ ਜੀ ਪੱਚੀ ਸੌ ਰੁਪਇਆ। ਤੇ ਇਹ ਸਾਰੇ ਸੂਟ ਬੜੇ ਹੀ ਪਿਆਰੇ ਨੇਗੇ। ਤੇ ਜੋ ਆਪਣਾ ਨੈਕਸਟ ਸੂਟ ਹੈਗਾ ਇਹ ਪਿਓਰ ਜੋਰਜੱਟ ਤੇ ਆ ਗਿਆ ਜੀ, ਇਹ ਪਿਓਰ ਵਾਲੀ ਜੋਰਜੱਟ ਤੇ ਆ ਗਿਆ ਜੀ। ਤੇ ਸਿੰਗਲ ਟਾਂਕੇ ਨਾਲ ਆਪਣਾ ਵਰਕ ਹੋਇਆ ਹੋਇਆ ਹੈਗਾ, ਬਹੁਤ ਹੀ ਪਿਆਰਾ ਪੀਚ ਸ਼ੇਡ ਹੈ ਇਹਦਾ, ਸਿੰਗਲ ਟਾਂਕੇ ਨਾਲ ਵਰਕ ਹੋਇਆ ਹੋਇਆ। ਐਦਾਂ ਹੀ ਸੇਮ ਬਾਰਡਰ ਆਪਣਾ ਜਿਹੜਾ ਬਾਜੂ ਦੇ ਉੱਤੇ ਬਣਿਆ ਹੋਇਆ, ਸੇਮ ਬਾਰਡਰ। ਇਹਦੇ ਨਾਲ ਜੇ ਤੁਸੀਂ ਨਾ ਟਾਈ ਡਾਈ ਦੁਪੱਟਾ ਵਗੈਰਾ ਕਰਵਾ ਲਓਗੇ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਸੂਟ ਬਣ ਜੂਗਾ ਇਹ, ਇੱਕ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜੂਗਾ ਇਹ। ਸਿੰਗਲ ਕਲਰ ਦਾ ਕਰਵਾਉਣਾ ਚਾਹੁੰਦੇ ਹੋ ਤਾਂ ਇਹ ਮਲਟੀ ਕਲਰ ਦੀ ਲੇਸ ਵਗੈਰਾ ਅਟੈਚ ਕਰਵਾ ਲਿਓ।
ਜੇ ਤੁਸੀਂ ਐਜ਼ it is ਲੈਣਾ ਚਾਹੁੰਦੇ ਹੋ ਤਾਂ ਐਜ਼ it is ਲੈ ਸਕਦੇ ਹੋ। ਜਿਹੜਾ ਇਹਦਾ ਪ੍ਰਾਈਜ਼ ਰਹੂਗਾ ਜੀ, ਉਹ ਉੱਨੀ ਸੌ ਰੁਪਇਆ, ਉੱਨੀ ਸੌ ਰੁਪਏ ਦਾ ਪ੍ਰਾਈਜ਼ ਰਹੂਗਾ। ਮੈਂ ਦੁਬਾਰਾ ਤੋਂ ਫੇਰ ਦੱਸ ਦਿੰਨੀ ਆਂਗੀ, ਇਹਦਾ ਉੱਨੀ ਸੌ ਪ੍ਰਾਈਜ਼ ਰਹੂਗਾ, ਇਹਦਾ ਪੱਚੀ ਸੌ ਪ੍ਰਾਈਜ਼ ਰਹੂਗਾ। ਇਹ ਸਾਰਿਆਂ ਦੇ ਪ੍ਰਾਈਜ਼ ਨੀਚੇ ਵਾਲੇ ਜਿਹੜੇ ਤੁਹਾਨੂੰ ਸਾਰੇ ਦਿਖਾਏ ਨੇ, ਚੌਦਾਂ ਚੌਦਾਂ ਸੌ ਦੇ ਨੇਗੇ, ਹੈ ਨਾ? ਅਲੱਗ-ਅਲੱਗ ਇਹਨਾਂ ਦੇ ਪ੍ਰਾਈਜ਼ ਰਹਿਣਗੇ ਜੀ। ਤੇ ਤੁਸੀਂ ਮੇਰੇ ਤੋਂ ਸਕਰੀਨਸ਼ਾਟ ਲੈ ਕੇ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਸੂਟ, ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ। ਜਿਹੜਾ ਸਾਡਾ ਨੰਬਰ ਹੈਗਾ ਨੌਂ ਅੱਠ ਪੰਜ ਪੰਜ ਜ਼ੀਰੋ ਨੌਂ ਤਿੰਨ ਦੋ ਨੌਂ ਤਿੰਨ ਆਪਣਾ ਨੰਬਰ ਹੈ। ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪੇਮੈਂਟ ਕਰਕੇ ਤੁਸੀਂ ਪਹਿਲਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰਿਆ ਕਰੋ ਵੀ ਤੁਹਾਡੇ ਕੋਲ ਇਹ ਅਵੇਲੇਬਲ ਹੈ, ਕਿਉਂਕਿ ਕਈ ਵਾਰ ਨਾਲ ਦੀ ਨਾਲ ਹੀ ਮੈਸੇਜ ਆ ਜਾਂਦੇ ਨੇ, ਸੇਲ ਹੋ ਜਾਂਦਾ ਹੈਗਾ, ਫਿਰ ਸਾਨੂੰ ਔਖਾ ਹੋ ਜਾਂਦਾ। ਤੁਸੀਂ ਪੇਮੈਂਟ ਪਾ ਦਿੰਦੇ ਹੋ, ਫਿਰ ਉਸ ਤੋਂ ਬਾਅਦ ਤੁਸੀਂ ਸ਼ਿਪਿੰਗ ਤੇ ਪੇਮੈਂਟ ਪਾ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਜਿਹੜਾ ਵੀ ਪਹਿਲੀ ਵਾਰ ਆਪਣੀ ਵੀਡੀਓ ਨੂੰ ਦੇਖ ਰਿਹਾ ਸੀ, ਆਪਣਾ ਪ੍ਰੋਪਰ ਐਡਰੈਸ ਦੱਸ ਰਹੇ ਹਾਂ। ਅਸੀਂ ਜਾਖਲ ਤੋਂ ਆਂਗੇ, ਜਾਖਲ ਹਰਿਆਣਾ, ਡਿਸਟ੍ਰਿਕਟ ਫਤਿਹਾਬਾਦ ਤੋਂ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ ਜੀ, ਤੁਸੀਂ ਕਿੱਥੋਂ ਵਿਜ਼ਿਟ ਕਰਦੇ ਹੋਗੇ, ਤੁਸੀਂ ਕਿੱਥੋਂ ਵਿਜ਼ਿਟ ਕਰਦੇ ਹੋਗੇ, ਤੁਸੀਂ ਕਿੱਥੋਂ ਹੋਗੇ, ਅਸੀਂ ਵਿਜ਼ਿਟ ਕਰਨਾ ਹੈਗਾ। ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ, ਆਨਲਾਈਨ ਵੀ ਮੰਗਵਾ ਸਕਦੇ ਹੋ। ਜੋ ਚੀਜ਼ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਉਹੀ ਆਨਲਾਈਨ ਮਿਲਦੀ ਹੈ। ਵਿਜ਼ਿਟ ਕਰੋਗੇ ਤਾਂ ਤੁਹਾਡਾ ਮੋਸਟ welcome ਹੈ ਜੀ। ਅਸੀਂ ਵੀ ਕਹਿੰਦੇ ਹਾਂ ਕਿ ਸਾਡੇ ਲਵੇ ਆਓ, ਤੁਸੀਂ ਸਾਨੂੰ ਮਿਲੋ, ਤੇ ਸਾਨੂੰ ਬਹੁਤ ਜ਼ਿਆਦਾ ਹੈ ਨਾ ਇਸ ਚੀਜ਼ ਤੋਂ ਖੁਸ਼ੀ ਹੁੰਦੀ ਹੈ ਜੋ ਸਾਡੇ ਕੋਲੇ ਦੂਰੋਂ ਦੂਰੋਂ ਭੈਣਾਂ ਆਉਂਦੀਆਂ ਨੇਗੀਆਂ, ਬਹੁਤ ਜ਼ਿਆਦਾ ਖੁਸ਼ ਹੁੰਦੇ ਹੈਗੇ ਅਸੀਂ। ਤੇ ਤੁਸੀਂ ਆ ਸਕਦੇ ਹੋਗੇ। ਅਸੀਂ ਜਾਖਲ ਹਰਿਆਣਾ, ਡਿਸਟ੍ਰਿਕਟ ਫਤਿਹਾਬਾਦ, ਤੇ ਇਹ ਜਿਹੜਾ ਆਪਣਾ ਚੰਡੀਗੜ੍ਹ ਪਟਿਆਲਾ ਵਾਲਾ ਰੋਡ ਹੈ, ਜਿਵੇਂ ਚੰਡੀਗੜ੍ਹ, ਪਟਿਆਲਾ, ਸਮਾਣਾ, ਪਾਤੜਾਂ, ਤੇ ਉਸ ਤੋਂ ਬਾਅਦ ਅੱਗੇ ਜਾਖਲ ਆਉਂਦਾ ਜੀ, ਤੇ ਇਸੇ ਰੋਡ ਦੇ ਉੱਤੇ ਹੈਗਾ ਗਾ ਇਹ ਆਪਣਾ। ਇਹ ਪੰਜਾਬ ਤੋਂ ਫਸਟ ਹੀ ਪਹਿਲਾ ਜਿਹੜਾ ਸੀ ਟੀ ਐਸ ਉਹਦੇ ਵਿੱਚ ਹੈ, ਬਟ ਆਪਣੀ ਜਿਹੜੀ ਸ਼ੋਪ ਹੈਗੀ ਉਹ ਪਿੰਡ ਦੇ ਵਿੱਚ ਹੈ, ਜਾਖਲ ਪਿੰਡ ਦੇ ਵਿੱਚ ਹੈਗੀ। ਇਹ ਤੁਸੀਂ ਜਦੋਂ ਜਾਖਲ ਪਹੁੰਚੋਗੇ ਤਾਂ ਤੁਸੀਂ ਜਿਹੜਾ ਆਪਣਾ ਆਪਣਾ ਰੇਲਵੇ ਸਟੇਸ਼ਨ ਹੈ, ਇਹ ਜਿਹੜਾ ਆਪਣਾ ਕ੍ਰੋਸ ਕਰੋਗੇ ਤੁਸੀਂ, ਆਪਣਾ ਜਿਹੜਾ ਪੁਲ ਹੈਗਾ, ਓਵਰ ਬ੍ਰਿਜ ਹੈਗਾ, ਬ੍ਰਿਜ ਦੇ ਉੱਤੋਂ, ਤੇ ਉਸ ਤੋਂ ਅੱਗੇ ਜਾ ਕੇ ਆਪਣਾ ਪਟਵਾਰ ਆਫਿਸ ਹੈ। ਪਟਵਾਰ ਆਫਿਸ ਦੇ ਕੋਲੇ ਆਪਣਾ ਜਿਹੜਾ ਘਰ ਹੈ, ਘਰ ਤੋਂ ਹੀ ਆਪਾਂ ਨੇ ਕੰਮ ਸਟਾਰਟ ਕੀਤਾ ਹੋਇਆ ਹੈਗਾ। ਤੇ ਕੱਟ ਪੀਸਾਂ ਦਾ ਕੰਮ ਵੀ ਆਪਣੇ ਕੋਲੇ ਹੈਗਾ ਜੀ। ਤੇ ਤੁਸੀਂ ਹਰ ਤਰ੍ਹਾਂ ਦੀ ਐਮਬੋਡਰੀ ਕਰਵਾ ਸਕਦੇ ਹੋ, ਸਟੀਚਿੰਗ ਵੀ ਅਵੇਲੇਬਲ ਹੈਗੀ, ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈ। ਤੁਸੀਂ ਸਾਡੇ ਕੋਲੇ ਆ ਸਕਦੇ ਹੋਗੇ, ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਵੀ ਸ਼ੋਪਿੰਗ ਕਰ ਸਕਦੇ ਹੋ। Thank you so much.